ਸੇਫਟੀ
ਟਾਟਾ 'ਚ ਇੱਕੋ ਹੀ ਤੁਹਾਡੇ ਫੇਵਰ 'ਚ ਗੱਲ ਸੀ, ਉਹ ਆਪ ਵੀ ਬਚ ਕੇ ਚੱਲਦੀ ਸੀ, ਤੁਹਾਨੂੰ ਵੀ ਬਚਾ ਕੇ ਚੱਲਦੀ ਸੀ।
ਹਾਏ ਹਾਏ।
ਉਹਦਾ ਕਾਰਨ ਇਹ ਹੈ, ਉਹਦੀ ਪਿਕਅਪ ਜਿਹੜੀ ਹੈ ਤੁਹਾਡੇ ਕੰਟਰੋਲ 'ਚ ਰਹਿੰਦੀ ਸੀ ਹਮੇਸ਼ਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰੀਤ ਬਾਈ। ਅੱਜ ਮੌਕਾ ਮਿਲਿਆ ਸਾਡੇ ਪਰਮ ਮਿੱਤਰ ਆ ਜਿਹੜੇ ਕੁਸ਼ੀਲ ਬੰਸਲ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੰਸਲ ਸਾਹਿਬ, ਬੜੇ ਚਿਰਾਂ ਬਾਅਦ ਇਕੱਠੇ ਹੋ ਰਹੇ ਹੈ ਤੇ ਵਿਚਾਰ ਚਰਚਾ ਹੋ ਰਹੀ ਸੀ। ਬਾਈ ਜੀ ਇਸ ਜਮਜੂਦ ਦੇ ਝੋਟੇ ਨੂੰ ਵੇਖ ਕੇ ਬੜੇ ਖੁਸ਼ ਹੋਏ, ਕਿਉਂਕਿ ਮੈਂ ਵੀ ਟਾਟਾ ਰੱਖੀ ਤੇ ਬਾਈ ਹੋਣਾਂ ਨੇ ਵੀ ਟਾਟਾ ਰੱਖੀ ਹੈ, ਪਰ ਜੋ ਸੇਫਟੀ, ਜੋ ਸਹਿਜ ਤੇ ਜੋ ਕੰਫਰਟੇਬਲ ਉਹਦੇ ਚ ਸੀ ਬੰਸਲ ਸਾਹਿਬ।
ਟਾਟਾ 'ਚ।
ਟਾਟਾ ਦੀਆਂ ਗੱਡੀਆਂ 'ਚ ਸੇਫਟੀ
ਟਾਟਾ 'ਚ ਇੱਕੋ ਹੀ ਤੁਹਾਡੇ ਫੇਵਰ 'ਚ ਗੱਲ ਸੀ, ਉਹ ਆਪ ਵੀ ਬਚ ਕੇ ਚੱਲਦੀ ਸੀ, ਤੁਹਾਨੂੰ ਵੀ ਬਚਾ ਕੇ ਚੱਲਦੀ ਸੀ।
ਹਾਏ ਹਾਏ।
ਉਹਦਾ ਕਾਰਨ ਇਹ ਹੈ, ਉਹਦੀ ਪਿਕਅਪ ਜਿਹੜੀ ਹੈ ਤੁਹਾਡੇ ਕੰਟਰੋਲ 'ਚ ਰਹਿੰਦੀ ਸੀ ਹਮੇਸ਼ਾ।
ਰਾਈਟ।
ਹਾਂ।
ਦੋਸਤੋ, ਕਿੱਡੀ ਜਿਹੜੇ ਦੇਖੋ, ਇੱਕ ਨਾ ਅਸਲੀ ਤੇ ਇੱਕ ਹੁੰਦੇ ਨਕਲੀ, ਇੱਕ ਨਸਲੀ। ਨਸਲ ਉਹਨੂੰ ਕਹਿੰਦੇ ਆ ਜਿਹੜੇ ਪਰਿਵਾਰਾਂ ਦੇ ਵਿੱਚ ਚੰਗੀ ਪਰਵਰਿਸ਼ ਨਾਲ ਪਲੇ ਹੋਏ ਬੱਚੇ।
ਪਲੇ ਹੋਏ ਬੱਚੇ ਨੇ।
ਤੁਸੀਂ ਉਹਨਾਂ ਚੋਂ ਇੱਕ ਹੋ। ਤੁਸੀਂ ਸੇਵਾ ਨੂੰ ਸਮਰਪਿਤ ਹੋ।
ਨਹੀਂ, ਠੀਕ ਹੈ।
ਤੁਸੀਂ ਲੋਕਾਂ ਦੇ ਪ੍ਰਤੀ ਆਪਣੀ ਇੱਕ ਚੰਗੀ ਗੱਲ ਰੱਖਣ ਦੇ ਪ੍ਰਤੀ ਤੁਸੀਂ ਲੋਕਾਂ ਨੂੰ ਅਵੇਅਰ ਕਰਦੇ ਹੋ। ਇਹਨੂੰ ਗੱਲ ਕਹਿੰਦੇ ਆ ਤੁਹਾਡੇ ਅੰਦਰਲੇ ਗੁਣਵੰਤਾ।
ਉਸ ਗੱਲ 'ਚ ਸਾਨੂੰ ਡਰ ਵੀ ਨਹੀਂ ਲੱਗਦਾ ਕਿਸੇ ਤੋਂ, ਜੋ ਗੱਲ ਸਹੀ ਹੈ ਕਹਿਣ।
ਸਹੀ ਹੈ ਨਾ ਜੀ? ਕਹਿੰਦੇ ਝੂਠ ਨੂੰ ਯਾਦ ਰੱਖਣਾ ਪੈਂਦਾ ਹੈ ਤੇ ਸੱਚ ਨੂੰ ਪ੍ਰਮਾਣ ਦੀ ਲੋੜ ਤੇ ਯਾਦ ਕਰਨ ਦੀ ਲੋੜ ਨਹੀਂ। ਠੀਕ ਹੈ ਜੀ।